ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਜਾਬ ਦੇ ਲੋਕੋ, ਤੁਹਾਨੂੰ ਪਤਾ ਕਿ ਮੈਂ ਲਗਭਗ ਅੱਜ 5 ਤੋਂ 7 ਸਾਲ ਹੋ ਗਏ ਆ ਪੰਜਾਬ ਦੀ ਗੱਲ ਕਰਦਾ ਫਿਰਦਾ, ਔਰ ਉਹ ਕੋਈ ਮੈਂ ਆਪਦੇ ਵਾਸਤੇ ਨਹੀਂ, ਆਪਦੇ ਆਉਣ ਵਾਲੇ ਬੱਚਿਆਂ ਵਾਸਤੇ ਔਰ ਸਾਰੇ ਪੰਜਾਬ ਵਾਸਤੇ। ਸਾਡੇ ਨਾਲ ਜਿੰਨੀਆਂ ਵੀ ਪਾਰਟੀਆਂ ਆਈਆਂ, ਸਾਰੀਆਂ ਪਾਰਟੀਆਂ ਨੇ ਲਾਰੇ ਲਾਏ ਆ, ਸਾਨੂੰ ਫ੍ਰੀ ਦੀਆਂ ਸਹੂਲਤਾਂ ਦੇ ਵਿੱਚ ਮਾਰਿਆ। ਸਾਡੇ ਬੱਚਿਆਂ ਨੂੰ ਸਿਹਤ, ਸਿੱਖਿਆ, ਰੁਜ਼ਗਾਰ ਚਾਹੀਦਾ, ਫ੍ਰੀ ਇਹਨਾਂ ਨੂੰ ਕੁਝ ਨਹੀਂ ਚਾਹੀਦਾ। ਤੇ ਮੈਂ ਵਿੱਚ ਇੱਕ ਸਪੈਸ਼ਲ ਲਾਈਨ ਲਿਖਾਈ ਆ, ਜੇ ਮੈਂ ਵੋਟ ਮੰਗਾਂ ਤਾਂ ਛਿੱਤਰ ਮਾਰਿਓ ਜੇ, ਮੇਰੇ ਵਿਚਾਰ ਸੁਣਨ ਲਈ ਪਿੰਡ ਬੁਲਾਓ। ਤਾਂ ਮੈਂ ਭਰਾ ਨੂੰ ਇਹ ਕਿਹਾ ਵੀ ਮੈਨੂੰ ਬੁਲਾਓ ਨਹੀਂ, ਮੈਂ ਜਾਣਾ ਹੀ ਆ। ਵੀ ਜੇਕਰ ਵਿਚਾਰ ਚੰਗੇ ਲੱਗੇ ਤਾਂ ਵੋਟ ਪਾ ਦਿਆ ਜੇ, ਮੈਂ ਵੋਟ ਨਹੀਂ ਮੰਗਣੀ ਫਿਰੋਜ਼ਪੁਰ ਵਾਲਿਓ। ਤੇ ਮੈਂ ਆਪਦੇ ਪੰਜਾਬ ਦੇ ਲੋਕਾਂ ਨੂੰ ਬੇਨਤੀ ਕਰਦਾ ਕਿ ਮੈਨੂੰ ਬਾਹਰੋਂ ਫੋਨ ਤਾਂ ਬਹੁਤ ਆਏ ਆ, ਸੱਜਣ NRIਆਂ ਵੀਰਾਂ ਦੇ ਫੋਨ ਬਹੁਤ ਆਏ ਆ, ਪਰ ਕਿਸੇ ਨੇ ਸਾਡੇ ਭਰਾ ਲੱਖੇ ਸਿਧਾਣੇ ਦਾ ਨੰਬਰ ਮੰਗਿਆ, ਮੈਂ ਨੰਬਰ ਦੇਤਾ। ਕਿਸੇ ਨੇ ਸਾਡੇ ਭਾਨੇ ਵੀਰ ਦਾ ਨੰਬਰ ਮੰਗਿਆ, ਮੈਂ ਨੰਬਰ ਦੇਤਾ। ਪਰ ਜਦੋਂ ਮੈਂ ਆਪਦੀ ਗੱਲ ਕੀਤੀ ਆ ਕਿ ਭਰਾ ਮੈਨੂੰ ਅੱਜ ਸਾਥ ਚਾਹੀਦਾ, ਨੌ ਹਲਕੇ ਆਉਂਦੇ ਆ ਫਿਰੋਜ਼ਪੁਰ ਦੇ ਵਿੱਚ ਤੇ ਲਗਭਗ 1300-1400 ਪਿੰਡ ਚਾਹੀਦਾ। ਤੇ ਹੁਣ ਜਿਹੜੇ ਆ ਤਾਂ ਚਲੋ ਮੈਂ ਇੱਕ ਵਾਰੀ ਜਿਹੜਾ ਕਹਿ ਲਓ ਗੱਡੀਆਂ ਤੇ ਲਵਾਉਣ ਵਾਸਤੇ ਸਪੀਕਰਾਂ ਦੀ ਜਿਹੜੀ ਕਹਿ ਲਓ ਤਿਆਰੀ ਕਰੀ ਜਾਨਾ ਤੇ ਪਿੰਡਾਂ ਦੇ ਵਿੱਚ ਨਿਕਲਣਾ। ਕਈ ਪਿੰਡਾਂ ਦੇ ਵਿੱਚ ਇੱਕ ਦੋ ਪਿੰਡ ਕੱਢ ਆਇਆ, ਪਰ ਉਹ ਚੀਜ਼ਾਂ ਨਹੀਂ ਬਣ ਰਹੀਆਂ ਜਿਹੜੀਆਂ ਮਾਈਕ ਦੇ ਨਾਲ ਬਣਦੀਆਂ, ਜਿਹੜਾ ਲੋਕਾਂ ਦਾ ਮਾਈਕ ਦੇ ਨਾਲ ਇਕੱਠ ਹੁੰਦਾ। ਇਸ ਕਰਕੇ ਮੇਰੀ ਭਰਾਵਾਂ ਨੂੰ ਬੇਨਤੀ ਆ ਕਿ ਭਰਾਵੋ, ਮੈਨੂੰ ਤੁਹਾਡੀ ਮਦਦ ਦੀ ਲੋੜ ਆ। ਮੈਂ ਇੱਥੇ ਨੰਬਰ ਲਿਖਵਾਉਣਾ, ਬਾਈ ਨੂੰ ਕਿਹਾ ਵੀ ਗੂਗਲ ਪੇ, ਪੇਟੀਐਮ 9501587965, ਮੈਂ ਕਿਹਾ ਨੰਬਰ ਲਿਖਾਵਾਂਗੇ। ਬਾਕੀ ਜੇਕਰ ਕੋਈ ਸੱਜਣ ਸਾਡੀ ਮਦਦ ਕਰ ਸਕਦਾ ਹੋਇਆ, ਉਹ ਜ਼ਰੂਰ ਕਰਿਆ ਜੇ। ਮੈਂ ਕੋਈ ਆਪਦੇ ਵਾਸਤੇ ਨਹੀਂ ਲੜਦਾ ਫਿਰਦਾ, ਇਹ ਪੰਜਾਬ ਦੇ ਲੋਕਾਂ ਵਾਸਤੇ ਲੜਾਈ ਚੱਲੀ ਜਾਂਦੀ ਆ। ਸਾਡੀਆਂ ਧੀਆਂ ਪੜ੍ਹੀਆਂ ਲਿਖੀਆਂ ਹੁੰਦੀਆਂ, ਉਹਨਾਂ ਨੂੰ ਹਰ ਪਾਰਟੀ ਆ ਕੇ 51,000 ਦੀ ਸ਼ਗਨ ਸਕੀਮ ਕਹਿੰਦੀ ਆ। ਸਾਡਾ ਨੌਜਵਾਨ ਪੜ੍ਹਿਆ ਲਿਖਿਆ ਹੁੰਦਾ, ਉਹਨੂੰ ਹਰ ਸਰਕਾਰ ਆ ਕੇ ਇਹ ਕਹਿੰਦੀ ਆ ਕਿ ਤੈਨੂੰ ਬਿਜਲੀ ਫ੍ਰੀ ਦੇਵਾਂਗੇ, ਤੁਹਾਨੂੰ ਕਮਰੇ ਦੇਵਾਂਗੇ, ਤੁਹਾਨੂੰ ਅਸੀਂ ਆਹ ਦੇਵਾਂਗੇ। ਸਾਨੂੰ ਕਮਰੇ ਫ੍ਰੀ ਨਹੀਂ ਚਾਹੀਦੇ, ਸਾਨੂੰ, ਲੈ ਮੈਂ ਚੱਕ ਕੇ ਫੜਾਨਾ ਭਰਾ, ਸਾਨੂੰ ਕਮਰੇ ਨਹੀਂ ਚਾਹੀਦੇ, ਸਾਨੂੰ ਬਿਜਲੀ ਫ੍ਰੀ ਨਹੀਂ ਚਾਹੀਦੀ, ਸਾਡੇ ਬੱਚਿਆਂ ਨੂੰ 40,000 ਦਾ ਰੁਜ਼ਗਾਰ ਦਿਓ। ਸਾਡੀਆਂ ਧੀਆਂ ਭੈਣਾਂ ਨੂੰ ਜਿਹੜੀ ਕਹਿ ਲਓ ਸ਼ਗਨ ਸਕੀਮ ਨਹੀਂ ਚਾਹੀਦੀ, ਉਹਨਾਂ ਨੂੰ 31,000 ਦੀ ਨੌਕਰੀ ਚਾਹੀਦੀ ਆ। ਔਰ ਇਹ ਜਿਹੜਾ ਕਹਿ ਲਓ ਜੇ ਬਿਜਲੀ ਮਹਿਕਮਾ ਅੱਜ ਘਾਟੇ 'ਚ ਜਾ ਰਿਹਾ ਤੇ ਅੱਜ ਵੀ ਯੂਨਿਟਾਂ ਫ੍ਰੀ ਦੇ ਰਹੇ ਆ, ਤੇ ਇਹ ਘਰ ਨੂੰ 5-500 ਰੁਪਈਆ ਵੀ ਬਿਜਲੀ ਬਿੱਲ ਲਾਉਣ, ਮੈਂ ਕਹਿੰਦਾ ਸਿੱਧਾ 500, ਚਾਹੇ ਕੋਈ SC ਆ, BC ਆ, ਜਨਰਲ ਆ, ਔਰ 500 ਰੁਪਈਆ ਬਿਜਲੀ ਬਿੱਲ ਲਾਉਣ ਮਹੀਨੇ ਦਾ। ਤੇ ਜਿਹੜਾ ਕਹਿ ਲਓ ਜੇਕਰ 3 ਕਰੋੜ ਆਬਾਦੀ ਆ, 50 ਲੱਖ ਘਰ ਤਾਂ ਹੋਊਗਾ ਹੀ। 500 ਦੇ ਹਿਸਾਬ ਦੇ ਨਾਲ 50 ਲੱਖ ਘਰ ਦਾ ਲਗਭਗ 250 ਕਰੋੜ ਰੁਪਈਆ ਬਣਦਾ। ਤੇ ਜੇਕਰ 250 ਕਰੋੜ ਰੁਪਈਆ ਆਏ ਮਹੀਨੇ ਬਿਜਲੀ ਮਹਿਕਮੇ ਨੂੰ ਮਿਲੇ ਤਾਂ ਬਿਜਲੀ ਘਰ ਵੀ ਚੰਗੇ ਹੋ ਜਾਣ, ਉਹਦੇ ਵਿੱਚ ਮੁਲਾਜ਼ਮ ਵੀ ਰੱਖੇ ਜਾਣ ਤੇ ਸਾਡੇ ਬੱਚਿਆਂ ਨੂੰ ਕਿਤੇ ਨਾ ਕਿਤੇ ਜਾ ਕੇ ਰੁਜ਼ਗਾਰ ਮਿਲ ਜਾਣਾ। ਮੇਰੀਆਂ ਜਿਹੜੀਆਂ ਕਹਿ ਲਓ ਆ ਵਿਚਾਰ ਆ ਜਾਂ ਮੇਰੀਆਂ ਜਿਹੜੀ ਸੋਚ ਆ, ਉਹ ਪੰਜਾਬ ਦੇ ਲੋਕਾਂ ਦੀ ਸੋਚ ਹੋਣੀ ਚਾਹੀਦੀ ਆ। ਤੇ ਫ੍ਰੀ ਦੀਆਂ ਸਹੂਲਤਾਂ ਤੋਂ ਇਹ ਬਚਾਓ ਔਰ ਸਾਨੂੰ ਮਾਰ ਰਹੀ ਆ, ਚਾਹੇ ਕੋਈ ਵੀ ਪਾਰਟੀ ਆ।
ਸਾਰਿਆਂ ਨੇ ਫ੍ਰੀ ਫ੍ਰੀ ਕਹਿ ਕੇ ਲੁੱਟਿਆ। ਔਰ ਜਿਹੜਾ ਕਹਿ ਲਓ ਅੱਜ 70-75 ਸਾਲ ਹੋ ਗਏ ਆ, ਪਹਿਲਾਂ ਮੈਂ ਗੱਲ ਕਰੂੰਗਾ 70-75 ਸਾਲ ਦੇ ਬਜ਼ੁਰਗ ਦੀ, ਉਹਦੇ ਵੀ ਦਾਦੇ ਪੜਦਾਦੇ ਸੀ, ਧੱਕੇ ਖਾਂਦੇ ਮਰ ਗਏ ਆ। ਤੇ ਜਿਹੜਾ ਅੱਜ 70-75 ਸਾਲਾਂ ਦਾ ਬਜ਼ੁਰਗ ਆ, ਕਿੰਨੀਆਂ ਪਾਰਟੀਆਂ ਹੋ ਕੇ ਤੁਰ ਗਈਆਂ। ਤੇ ਗੱਲ ਤਾਂ ਉਹ ਹੋਈ ਪਈ ਆ, ਮੇਰਾ ਜੋਬਨ ਪੀਤਾ ਲੱਖਾਂ ਨੇ, ਮੈਂ ਪੂਰੀ ਦੀ ਪੂਰੀ। ਪਾਰਟੀਆਂ ਨੇ ਸਾਡਾ ਜੋਬਨ ਪੀ ਲਿਆ, ਫਿਰ ਵੀ ਆਪਾਂ ਪੂਰੇ ਦੇ ਪੂਰੇ ਫਿਰਦੇ ਉਹਨਾਂ ਮਗਰ। ਨਾ ਤਾਂ 70-75 ਸਾਲ ਵਾਲੇ ਨੂੰ ਪੁੱਛ ਲਓ, ਨਾ ਤਾਂ ਕਿਸੇ ਪਾਰਟੀ ਨੇ ਉਹਦਾ ਸਵਾਰਿਆ। ਤੁਸੀਂ 20 ਸਾਲਾਂ ਵਾਲੇ ਨੂੰ ਪੁੱਛ ਲਓ, ਨਾ ਕੋਈ ਉਹਦਾ ਸਵਾਰਿਆ। ਤੇ ਬੱਚਿਆਂ ਦਾ ਤਾਂ ਸਵਰਨਾ ਹੀ ਕੀ ਆ। ਸਕੂਲਾਂ ਦੇ ਵਿੱਚ ਬਿਲਡਿੰਗਾਂ ਤਾਂ ਬਣ ਗਈਆਂ, ਪਰ ਉਹਦੇ ਵਿੱਚ ਟੀਚਰ ਕੋਈ ਨਹੀਂਗਾ। ਸਾਡੇ ਪੰਜਾਬ ਦੇ ਜਿਹੜੇ ਨੌਜਵਾਨ ਆ, ਚਿੱਟੇ ਦੇ ਵਿੱਚ ਤਬਾਹ ਹੋ ਰਹੇ ਆ। ਜੇਕਰ 3 ਕਰੋੜ ਆਬਾਦੀ ਨੂੰ ਕਰੋਨਾ ਵਾਇਰਸ ਦੇ ਵਿੱਚ ਇਹ ਘਰਾਂ ਦੇ ਵਿੱਚ ਬਿਠਾ ਸਕਦੇ ਆ, ਜੇਕਰ ਸਾਡੇ ਭਾਈ ਜਿਵੇਂ ਅੰਮ੍ਰਿਤਪਾਲ ਜੀ ਆ, ਉਹਨਾਂ ਨੂੰ ਜੇਲ੍ਹਾਂ ਦੇ ਵਿੱਚ ਸਿੱਟਣ ਵਾਸਤੇ 80-90 ਹਜ਼ਾਰ ਪੁਲਿਸ ਲਗਾ ਸਕਦੇ ਆ, ਤੇ ਫਿਰ ਨਸ਼ਾ ਬੰਦ ਕਰਨ ਵਾਸਤੇ 80-90 ਹਜ਼ਾਰ ਪੁਲਿਸ ਕਿਉਂ ਨਹੀਂ ਲੱਗ ਸਕਦੀ? ਕੀ ਗੱਲ, ਇਹ ਕੁਛ ਇਹੋ ਜਿਹਾ ਬੰਦ ਕਰਨਾ ਹੀ ਨਹੀਂ ਚਾਹੁੰਦੇ? ਨਾਲ ਇਹ ਕਹੂੰਗਾ ਕਿ ਜੇਕਰ ਇਹਨਾਂ ਜਿਹੜਾ ਇੱਕ ਵਾਰੀ ਐਮਐਲਏ ਬਣ ਜੇ, ਉਹਦੀ ਸਾਰੀ ਉਮਰ ਪੈਨਸ਼ਨਾਂ ਚੱਲਦੀਆਂ ਰਹਿੰਦੀਆਂ। ਐਮਐਲਏ ਐਮਪੀ ਬਣਨ ਤੋਂ ਪਹਿਲਾਂ, ਸਰਕਾਰ ਬਣਨ ਤੋਂ ਪਹਿਲਾਂ ਉਹ ਸਾਡੀ ਗੱਲ ਕਰਦੇ ਆ, ਪਰ ਉਦੋਂ ਬਾਅਦ ਸਾਡੀ ਗੱਲ ਕਿਉਂ ਨਹੀਂ ਕਰਦੇ? ਰੇਤ ਮਾਫੀਆ, ਸ਼ਰਾਬ ਮਾਫੀਆ ਦੇ ਵਿੱਚ ਹੀ ਸਾਨੂੰ ਉਲਝਾਈ ਫਿਰਦੇ ਆ। ਮੇਰੀ ਪੰਜਾਬ ਦੇ ਲੋਕਾਂ ਨੂੰ ਬੇਨਤੀ ਆ ਕਿ ਸਾਨੂੰ ਸਿਹਤ, ਸਿੱਖਿਆ, ਰੁਜ਼ਗਾਰ ਚਾਹੀਦਾ, ਚਾਹੇ ਉਹ ਕੋਈ ਪਾਰਟੀ ਉਹਨੂੰ ਕਹੋ, ਚਾਹੇ ਉਹ ਐਸਸੀ ਹੋਵੇ, ਬੀਸੀ ਹੋਵੇ, ਜਨਰਲ ਹੋਵੇ। ਜਦੋਂ ਬੱਚਾ ਜਨਮ ਲੈਂਦਾ, ਅੱਜ ਉਹ ਹਸਪੀਟਲ ਦੇ ਵਿੱਚ ਜਨਮ ਲੈਂਦਾ। ਇਸ ਕਰਕੇ ਸਿਹਤ ਡਿਪਾਰਟਮੈਂਟ ਫ੍ਰੀ ਹੋਣਾ ਚਾਹੀਦਾ। ਕਈ ਵਾਰ ਵੀਡੀਓ ਵੇਖੀਆਂ, ਐਸੇ ਸਰਕਾਰ ਦੇ ਵਿੱਚ ਵੇਖੀਆਂ ਕਿ ਕਈ ਔਰਤਾਂ ਨੇ ਬੱਚੇ ਨੂੰ ਜਨਮ ਹਸਪੀਟਲਾਂ ਦੀਆਂ ਫਰਸ਼ਾਂ ਤੇ ਦਿੱਤਾ। ਕਿੱਡੀ ਸ਼ਰਮਿੰਦਗੀ ਵਾਲੀ ਗੱਲ ਆ। ਕਹਿਣ ਨੂੰ ਸਾਡਾ ਦੇਸ਼ ਮਹਾਨ ਆ, ਤੇ ਫਿਰ ਮਹਾਨ ਕਿੱਥੇ ਜਾਂਦਾ ਰਿਹਾ? ਜੇ ਗੱਲ ਕਰੀਏ, ਜਦੋਂ ਬੱਚਾ ਵੱਡਾ ਹੁੰਦਾ, ਪਲਦਾ, ਉਹਨੂੰ ਸਿੱਖਿਆ ਚਾਹੀਦੀ ਆ। ਤੇ ਜੇਕਰ ਕਹਿੰਦੇ ਆ ਵੀ ਸਿੱਖਿਆ ਚੰਗੀ ਹੋ ਗਈ ਆ, ਜਿੰਨਾ ਚਿਰ ਮੈਂਬਰ ਤੋਂ ਲੈ ਕੇ ਮੁੱਖ ਮੰਤਰੀ ਤੱਕ ਦੇ, ਸਿਪਾਹੀ ਤੋਂ ਲੈ ਕੇ ਡੀਸੀ ਤੱਕ ਦੇ ਬੱਚੇ ਸਰਕਾਰੀ ਸਕੂਲਾਂ 'ਚ ਨਹੀਂ ਪੜ੍ਹਦੇ, ਓਨਾ ਚਿਰ ਸਰਕਾਰੀ ਸਕੂਲ ਮੈਂ ਚੰਗੇ ਨਹੀਂ ਵੀ ਦੂੰਗਾ। ਇੱਥੇ ਤਾਂ ਸਰਕਾਰੀ ਟੀਚਰਾਂ ਤੱਕ ਦੇ ਬੱਚੇ ਪ੍ਰਾਈਵੇਟ ਸਕੂਲਾਂ 'ਚ ਪੜ੍ਹਦੇ ਆ। ਜਿੰਨਾ ਚਿਰ ਉਸ ਤੋਂ ਬਾਅਦ ਜੇ ਹਸਪੀਟਲਾਂ ਦੀ ਗੱਲ ਕਰੀਏ, ਬੱਚੇ ਜਦੋਂ ਵੱਡੇ ਹੋ ਜਾਂਦੇ ਆ, ਚਾਹੇ ਕਿਸੇ ਕਾਸਟ ਦੇ ਹੋਣ, ਕਿਸੇ ਧਰਮ ਦੇ ਹੋਣ, ਉਹਨਾਂ ਨੂੰ ਰੁਜ਼ਗਾਰ ਚਾਹੀਦਾ ਹੁੰਦਾ, ਸਾਰਿਆਂ ਦੇ ਢਿੱਡ ਲੱਗਿਆ। ਜੇ ਅੱਜ ਸਿਹਤ ਡਿਪਾਰਟਮੈਂਟ ਦੀ ਗੱਲ ਕਰੀਏ, ਸਿਹਤ ਡਿਪਾਰਟਮੈਂਟ ਦੇ ਵਿੱਚ ਚੱਲ ਕੀ ਰਿਹਾ? ਸਰਕਾਰੀ ਡਾਕਟਰਾਂ ਦੇ ਪਰਿਵਾਰਾਂ ਦੇ ਇਲਾਜ ਪ੍ਰਾਈਵੇਟ ਹਸਪੀਟਲਾਂ 'ਚ ਹੁੰਦੇ ਆ ਤੇ ਗਰੀਬਾਂ ਦੇ ਤਾਂ ਹੋਣੇ ਕੀ ਆ? 2 ਵਜੇ ਤੋਂ ਬਾਅਦ ਡਾਕਟਰ ਨਹੀਂ ਇੱਥੇ ਆਉਂਦੇ। ਇੱਥੇ ਸਰਕਾਰ ਨੇ ਮੁਹੱਲਾ ਕਲੀਨਿਕਾਂ ਤੇ 100-150 ਕਰੋੜ ਰੁਪਈਆ ਲਾਤਾ, ਪਰ ਇਹਨਾਂ ਨੇ ਉਹੀ 100-150 ਕਰੋੜ ਰੁਪਈਏ ਦੀਆਂ ਸਰਕਾਰੀ ਹਸਪੀਟਲਾਂ 'ਚ ਮਸ਼ੀਨਾਂ ਨਹੀਂ ਪਾਈਆਂ। ਜੇਕਰ ਮਸ਼ੀਨਾਂ ਡਾਕਟਰ ਪੂਰੇ ਕਰ ਦਿੰਦੇ ਤੇ ਅੱਜ ਐਨਜੀਓ ਦੇ ਦਰਾਹੀਂ ਵੀਡੀਓ ਨਹੀਂ ਆਉਣੀਆਂ ਸੀਗੀਆਂ ਕਿ ਸਾਡੇ ਬੱਚੇ ਦਾ ਇਲਾਜ ਹੋਣ ਵਾਲਾ, ਪੈਸੇ ਦੇ ਦਿਓ। ਮੈਂ ਕੱਲ੍ਹ ਇੱਕ ਵੀਡੀਓ ਵੇਖ ਰਿਹਾ ਸੀ, ਇੱਕ ਬੱਚਾ ਰੋ ਰਿਹਾ, ਇੱਕ ਧੀ ਰੋ ਰਹੀ ਆ ਨਾਲ ਕਿ ਮੇਰੇ ਬਾਪੂ ਦਾ ਇਲਾਜ ਕਰਾ ਦਿਓ, ਸਾਡੇ ਕੋਲ ਪੈਸੇ ਹੈ ਨਹੀਂ। ਕਿੱਡੀ ਸ਼ਰਮਿੰਦਗੀ ਦੀ ਗੱਲ ਆ ਇਹ ਸਰਕਾਰ ਵਾਸਤੇ ਆ। ਅੱਜ ਮੈਂ ਭਰਾਵਾਂ ਨੂੰ ਬੇਨਤੀ ਕਰਦਾ, ਜਿੰਨੇ ਵੀ ਪੰਜਾਬ ਦੇ ਦਰਦੀ ਆ, ਮੈਨੂੰ ਪੈਸਾ ਨਹੀਂ ਚਾਹੀਦਾ, ਸਿਰਫ ਗੱਡੀਆਂ ਦੇ ਤੇਲ ਦੀ ਤੇ ਆਹ ਫਲੈਕਸਾਂ ਦਾ ਤੁਸੀਂ ਖਰਚਾ ਚੱਕੋ ਭਾਈ, ਆਹ ਪੋਸਟਰਾਂ ਦਾ ਖਰਚਾ ਚੱਕੋ। ਇਹ ਮੇਰੇ 1400 ਪਿੰਡ ਆ, ਤੇ ਜਿਹੜਾ ਸੱਜਣ ਵੀ ਮਦਦ ਕਰੂਗਾ, ਜੇ ਆਖੂਗਾ ਮੈਂ ਤਾਂ ਜੇ ਮੇਰੇ ਪੋਸਟਰਾਂ ਦੀ ਮਦਦ ਕਰੂਗਾ ਤਾਂ ਮੈਂ ਉਹਦੀ ਪੋਸਟਰਾਂ 'ਚ ਫੋਟੋ ਲਾ ਦੂੰਗਾ। ਮੇਰੀ ਤਾਂ ਬੇਨਤੀ ਇਹ ਆ ਕਿ ਮੈਂ ਫਿਰੋਜ਼ਪੁਰ ਤੋਂ ਖੜ੍ਹਾ, ਮੈਂ ਪਹਿਲਾਂ ਉਡੀਕੀ ਗਿਆ ਵੀ ਹੋ ਸਕਦਾ ਭਗਵੰਤ ਮਾਨ ਦੀ ਮਾਤਾ ਖੜ੍ਹ ਜੇ, ਹੋ ਸਕਦਾ ਉਹਨਾਂ ਦੀ ਭੈਣ ਜੀ ਖੜ੍ਹ ਜੇ, ਹੋ ਸਕਦਾ ਉਹਨਾਂ ਦੀ ਘਰ ਵਾਲੀ ਖੜ੍ਹ ਜੇ। ਮੈਂ ਉਡੀਕੀ ਗਿਆ, ਪਰ ਉਹਨਾਂ ਦੇ ਵਿੱਚੋਂ ਹਲੇ ਕੋਈ ਨਹੀਂ ਲੜਿਆ। ਤੇ ਫਿਰੋਜ਼ਪੁਰ ਤੋਂ ਮੈਂ ਆਜ਼ਾਦ ਜਿਹੜਾ ਕਹਿ ਲਓ ਭਾਈ ਖੜ੍ਹ ਚੁੱਕਿਆ। ਤੇ ਮੇਰੀ ਹੁਣ ਫਿਰੋਜ਼ਪੁਰ ਵਾਲਿਆਂ ਨੂੰ ਵੀ ਬੇਨਤੀ ਆ ਕਿ ਭਰਾਵੋ, ਮੈਂ ਤੁਹਾਡੇ ਤੋਂ ਵੋਟ ਨਹੀਂ ਮੰਗਦਾ, ਮੈਨੂੰ ਸ਼ਰਮ ਆਊਗੀ। ਮਲੋਟ ਹਲਕਾ, ਅਬੋਹਰ ਹਲਕਾ, ਬੱਲੂਆਣਾ ਹਲਕਾ, ਜਲਾਲਾਬਾਦ ਹਲਕਾ, ਫਾਜ਼ਿਲਕਾ ਹਲਕਾ, ਗੁਰੂ ਹਰਸਹਾਇਆ ਹਲਕਾ, ਮੁਕਤਸਰ ਹਲਕਾ ਤੇ ਜਿਹੜੇ ਕਹਿ ਲਓ ਹੋਰ ਸਾਡਾ ਫਿਰੋਜ਼ਪੁਰ ਹਲਕਾ, ਜਿੰਨੇ ਵੀ ਹਲਕੇ ਆਉਂਦੇ ਆ ਫਿਰੋਜ਼ਪੁਰ ਦੇ ਵਿੱਚ, ਉਹਨਾਂ ਨੂੰ ਬੇਨਤੀ ਹੈ ਕਿ ਮੈਂ ਤੁਹਾਡੇ ਕੋਲੋਂ ਵੋਟ ਨਹੀਂ ਮੰਗਣੀ। ਮੇਰੇ ਵਿਚਾਰ ਸੁਣ ਲਓ ਜੇ, ਜੇਕਰ ਚੰਗੇ ਲੱਗਣ ਤਾਂ ਵੋਟ ਪਾ ਦਿਆ ਜੇ, ਤੇ ਜੇਕਰ ਵੋਟ ਮੰਗਾਂ ਤਾਂ ਭਾਈ ਛਿੱਤਰ ਮਾਰਿਆ ਜੇ। ਯਾਦ ਰੱਖੋ ਗੱਲ, ਇੰਨੀ ਗੱਲ ਕੋਈ ਵੀ ਨਹੀਂ ਕਹਿੰਦਾ ਤੁਹਾਨੂੰ, ਨਾ ਕੋਈ ਉਮੀਦਵਾਰ ਕਹੂਗਾ ਤੇ ਨਾ ਹੀ ਉਹਨੇ ਕਹਿਣੀ ਆ। ਤੇ ਮੇਰੀ ਬੇਨਤੀ ਆ ਪੰਜਾਬ ਦੇ ਲੋਕੋ ਕਿ ਮੇਰੀ ਮਦਦ ਕਰੋ। ਮੈਂ ਇੱਥੋਂ ਨੰਬਰ ਭਾਈ ਸਾਹਿਬ ਕੋਲੋਂ ਲਿਖਵਾ ਦਿੰਨਾ, 9501587965। ਗੂਗਲ ਪੇ, ਪੇਟੀਐਮ ਨੰਬਰ ਇਹੀ ਆ। ਮੈਂ ਗਰੀਬ ਘਰੋਂ ਸੰਬੰਧਿਤ ਆ, ਮਜ਼ਦੂਰਾਂ ਦੇ ਘਰੋਂ। ਤੁਸੀਂ ਫਿਰ ਵੀ ਇੱਕ ਗੱਲ ਯਾਦ ਰੱਖੋ, ਕਈ ਮੇਰਾ ਮਜ਼ਾਕ ਉਡਾਉਂਦੇ ਆ ਯਾਰ, ਜਦੋਂ ਜਲਾਲਾਬਾਦ ਤੋਂ ਮੈਂ ਐਮਐਲਏ ਖੜ੍ਹਾ, ਉਦੋਂ ਵੀ ਬੜਿਆਂ ਨੇ ਮਜ਼ਾਕ ਉਡਾਇਆ ਯਾਰ। ਉਹ ਤੁਸੀਂ ਕਹਿੰਦੇ ਆ ਵੀ ਉਹ ਸ਼ੇਰ ਆ, ਉਹ ਬਹੁਤ ਤਗੜੇ ਲੋਕ ਆ, ਉਹਨਾਂ ਨਾਲ ਪੰਗਾ ਨਹੀਂ ਲੈਣਾ ਚਾਹੀਦਾ। ਮੌਤ ਆਉਣੀ ਆ, ਡੇਲੀ ਗਰੀਬੀ 'ਚ ਮਰਦਾ ਸਾਰਾ ਦਿਨ ਪੰਜਾਬ ਮਰਦਾ, ਬਿਨਾਂ ਇਲਾਜ ਤੋਂ ਮਰਦਾ, ਬਿਨਾਂ ਸਿੱਖਿਆ ਤੋਂ ਮਰਦਾ, ਨਸ਼ਿਆਂ 'ਚ ਮਰਦਾ। ਤੇ ਜੇ ਸਾਨੂੰ ਗੋਲੀ ਨਾਲ ਮਾਰਨਾ ਕੋਈ ਮਾਰ ਦੇਵੇ, ਜੇ ਸਾਨੂੰ ਕਿਸੇ ਨੇ ਰੋਲ ਕੇ ਮਾਰਨਾ ਤਾਂ ਮਾਰ ਦੇਵੇ, ਜੇ ਸਾਨੂੰ ਪਰਚੇ ਪਾ ਕੇ ਕਿਸੇ ਨੇ ਮਾਰਨਾ ਤਾਂ ਮਾਰ ਦੇਵੇ, ਅੱਗੋਂ ਕਿਸੇ ਦੀ ਇੱਛਾ। ਤੇ ਜੇਕਰ ਭਾਈ ਮੈਂ ਗਲਤ ਬੋਲਿਆ ਵਾਂ, ਉਹਦੇ ਵਾਸਤੇ ਮਾਫੀ ਚਾਹੁੰਦਾ। ਗੱਡੀ ਜਿਹੜੀ ਕਹਿ ਲਓ ਉਹ ਸਪੀਕਰ ਜੇ ਲਵਾਉਣ ਵਾਸਤੇ ਤਿਆਰ ਕਰਾ ਲਈ। ਹੁਣ ਸੱਜਣੋ ਤੁਹਾਡੀ ਲੋੜ ਆ, ਮੈਂ ਯਾਦ ਰੱਖ ਲਓ ਗੱਲ, ਕੋਈ ਆਪਦੇ ਪਿੱਛੇ ਨਹੀਂ ਲੜਦੇ ਫਿਰਦੇ। ਇਹ ਯਾਦ ਰੱਖੋ ਕਿ ਆਪਦੇ ਪਿੱਛੇ ਤਾਂ ਮੈਂ ਲੜਦਾ ਫਿਰਦਾ ਕਿਉਂਕਿ ਆਉਣ ਵਾਲੇ ਸਮੇਂ ਦੇ ਵਿੱਚ ਇਸੇ ਪੰਜਾਬ 'ਚ ਮੇਰੇ ਬੱਚੇ ਹੋਣੇ ਆ, ਤੇ ਜੇ ਬਈ ਨਸ਼ੇ ਦੇ ਨਾਲ ਤਬਾਹ ਹੋਣ ਲੱਗ ਗਏ ਤਾਂ ਮੇਰੇ ਬੱਚੇ ਵੀ ਬਰਬਾਦ ਹੋਣਗੇ। ਆਉਣ ਵਾਲੇ ਦਿਨਾਂ ਦੇ ਵਿੱਚ ਏਡਸ ਵਰਗੀਆਂ ਬਿਮਾਰੀਆਂ, ਕਾਲੇ ਪੀਲੀਏ ਵਰਗੀਆਂ ਵੱਧ ਜਾਣੀਆਂ। ਕਿਉਂ? ਕਿਉਂਕਿ ਸਿਰਿੰਜ ਤਾਂ ਦਿੰਦੇ ਨਹੀਂ, ਚਿੱਟਾ ਸ਼ਰੇਆਮ ਆ ਪਿੰਡਾਂ ਦੇ ਵਿੱਚ। ਇੱਕ ਸਿਰਿੰਜ ਨੂੰ 20-20 ਜਣੇ ਵਰਤਦੇ ਆ ਤੇ 20-20 ਦਿਨ ਵਰਤਦੇ ਆ, ਤੇ ਉਹ ਫਿਰ ਕਾਲਾ ਪੀਲੀਆ, ਏਡਸ ਵਧਣ ਦੇ ਵੱਡੇ ਚਾਂਸ ਹੋਏ ਪਏ ਆ ਪੰਜਾਬ ਦੇ ਵਿੱਚ। ਫਿਰ ਵੀ ਕਹਿਣਾ, ਦਿਲ ਕਰੇ ਤਾਂ ਭਰਾਵੋ ਮਦਦ ਕਰ ਦਿਆ ਜੇ, ਪਰ ਯਾਦ ਰੱਖ ਲਓ ਗਰੀਬ ਬੰਦਾ, ਹੁਣ ਮੈਂ ਤਾਂ ਪੰਗਾ ਲੈ ਹੀ ਲਿਆ, ਭਲਾ ਘਰ ਗਹਿਣੇ ਰੱਖ ਕੇ ਲੜਨਾ ਪਵੇ ਤਾਂ ਲੜਾਂਗੇ। ਬਾਕੀ ਸੱਚੇ ਪਾਤਸ਼ਾਹ ਜੀ, ਧੰਨ ਗੁਰੂ ਨਾਨਕ ਦੇਵ ਜੀ ਸਾਥ ਦੇਣ, ਬਾਕੀ ਸੱਚੇ ਪਾਤਸ਼ਾਹ ਜੀ ਆਪੇ ਸਾਥ ਦੇਣਗੇ। ਤੇ ਜੇਕਰ ਕੁਝ ਮੈਂ ਗਲਤ ਕਿਹਾ ਹੋਵੇ, ਉਹਦੇ ਵਾਸਤੇ ਮਾਫੀ ਚਾਹੁੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।